ਆ ਮੇਰਾ ਯਾਰ ਹੈ ਜਾਰਡਨ, ਆਸਟ੍ਰੇਲੀਆ ਤੋਂ। ਮੈਂ ਕਿਹਾ ਆ ਜਾ ਭਰਜਾਈ, ਮੇਰੇ ਯਾਰ ਦੇ ਬਰਥਡੇ ਤੇ ਚੱਲੀਏ, ਪਕੌੜੇ ਪਕੂੜੇ ਖਾਵਾਂਗੇ, ਖੁੱਲ੍ਹੀ ਪਾਰਟੀ ਚੱਲੂ। ਇਹਨਾਂ ਨੇ ਤਾਂ ਪਾਰਟੀ ਵੀ ਪੂਰੇ ਘੈਂਟ ਹੋਟਲ 'ਚ ਰੱਖੀ ਐ, ਸਟਾਰ ਇਨ ਹੋਟਲ 'ਚ। ਅੱਗੇ ਮੇਰਾ ਯਾਰ ਬੈਠਾ ਸੀ, ਮੈਂ ਕਿਹਾ ਜਾਰਡਨ ਦਾ ਕੇਕ ਕਿੱਥੇ ਕੱਟਦੇ ਨੇ? ਕਹਿੰਦਾ ਆ ਜਾ ਤੈਨੂੰ ਲੈ ਕੇ ਚੱਲਾਂ। ਉਹ ਮੈਂ ਕਿਹਾ ਜਾਰਡਨ ਬ੍ਰੋ, ਹੈਪੀ ਬਰਥਡੇ। ਉਹ ਕਹਿੰਦਾ thank you, thank you. ਮੈਂ ਕਿਹਾ ਚੱਲ ਕੇਕ ਕੱਟੀਏ, ਲੈ ਖਾ ਤੂੰ। ਉਹ ਕਹਿੰਦਾ ਮੈਂ ਨਹੀਂ ਖਾਂਦਾ, ਮੈਂ ਤਾਂ ਤੈਨੂੰ ਖਵਾਊਂ। ਮੈਂ ਕਿਹਾ ਖਵਾ ਦੇ, ਖਵਾ ਦੇ, ਮੈਂ ਤਾਂ ਤਿਆਰ ਹੀ ਆਂ, ਜਿੰਨਾ ਮਰਜ਼ੀ ਖਵਾ ਦੇ। ਫੇਰ ਅਸੀਂ ਚੱਕ ਲਈਆਂ ਪਲੇਟਾਂ, ਗੁਲਾਬ ਜਾਮਣਾਂ, ਬਰਫੀ ਤੇ ਪਕੌੜਿਆਂ ਦੀ ਕਰਤੀ ਗਰਦ। ਸਟਾਰ ਇਨ ਹੋਟਲ ਵਾਲਿਆਂ ਨੇ ਤਾਂ ਪਨੀਰ ਵੀ ਘਰ ਦੇ ਦੁੱਧ ਦਾ ਬਣਾਇਆ ਹੋਇਆ ਸੀ, ਤਾਂ ਹੀ ਤਾਂ ਭਰਜਾਈ ਨੇ ਮੋਛੇ ਪਾਤੇ। ਫੇਰ ਮੈਂ ਸਟਾਰ ਇਨ ਵਾਲਿਆਂ ਦੇ ਆਫਿਸ 'ਚ ਵਗ ਗਿਆ। ਮੈਂ ਕਿਹਾ ਅੰਕਲ ਜੀ, ਮੈਂ ਸਮਾਨ ਬਾਹਲਾ ਖਾ ਗਿਆ, ਮੈਨੂੰ ਕੋਈ ਕਮਰਾ ਦੇ ਦਿਓ, ਮੈਂ ਰੈਸਟ ਕਰਨੀ ਹੈ। ਕਹਿੰਦੇ ਆ ਚੱਕ ਚਾਬੀ, ਕਰ ਲਾ ਰੈਸਟ। ਭਰਾਵੋ, ਸਟਾਰ ਇਨ ਤਾਂ ਹੋਟਲ ਹੀ ਬਾਹਲਾ ਘੈਂਟ ਹੈ, ਕਮਰੇ ਬਹੁਤ ਘੈਂਟ ਨੇ। ਆਪਾਂ ਨੇ ਖੋਲ੍ਹਿਆ ਗੇਟ, ਆਏ ਹਾਏ, ਨਜ਼ਾਰਾ ਹੀ ਆ ਗਿਆ। ਪੋਲੇ ਪੋਲੇ ਗੱਦੇ, ਜਮਾਂ ਸਿਰਾ ਰੂੰ, LED ਚੱਲੀ ਜਾਵੇ, AC ਚੱਲੀ ਜਾਵੇ, ਪੱਖਾ ਚੱਲੀ ਜਾਵੇ, ਸੁਰਗਾਂ ਦਾ ਹੀ ਝੂਟਾ ਸੀ ਬਈ। ਫਿਰ ਮੈਂ ਉੱਠ ਕੇ ਦੇਖਿਆ ਵੀ ਇਹਨਾਂ ਦੀ ਤਾਂ ਸਵੀਟ ਸ਼ਾਪ ਵੀ ਵਿੱਚ ਹੀ ਹੈ। ਮੈਂ ਦੀਦੀ ਨੂੰ ਕਿਹਾ ਲੈ ਦੀਦੀ, ਪੰਜ ਸੱਤ ਚਾਕਲੇਟਾਂ ਦੇ ਦੇ। ਇਹਨਾਂ ਦੇ ਤਾਂ ਆਈਸਕ੍ਰੀਮ ਵੀ ਸੀ। ਮੈਂ ਕਿਹਾ ਲੈ ਦੀਦੀ, ਆਈਸਕ੍ਰੀਮ ਵੀ ਦੇ ਦੋ। ਦੀਦੀ ਕਹਿੰਦੀ ਚੱਕ ਆਈਸਕ੍ਰੀਮ। ਫਿਰ ਮੈਂ ਆਹ ਕੌਫੀ ਜਿਹੀ ਵਾਲੀ ਮਸ਼ੀਨ ਦੇਖੀ। ਕੁੱਲ ਮਿਲਾ ਕੇ ਪੂਰਾ ਘੈਂਟ ਹੋਟਲ ਆ ਬਾਈ ਇਹ। ਜਦੋਂ ਤੁਸੀਂ ਸੰਗਰੂਰ ਤੋਂ ਆਉਣੇ ਹੋ, ਰੁੱਖਾਂ ਵਾਲਾ ਪੁਲ ਉਤਰ ਕੇ ਜਮਾਂ ਸਾਹਮਣੇ ਆ ਸਟਾਰ ਇਨ ਹੋਟਲ। ਬਾਕੀ ਜੇ ਤੁਸੀਂ ਨੇ ਵੀ ਆਪਦਾ ਇੱਥੇ ਕੋਈ ਪ੍ਰੋਗਰਾਮ ਰੱਖਣਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।